ਓ ਜੀ, ਸਤਿ ਸ੍ਰੀ ਅਕਾਲ। ਬੋਲ ਕੇ ਬੁਲਾ ਪੁੱਤ।
ਬੋਲ।
ਬੋਲ।
ਸਤਿ ਸ਼੍ਰੀ ਅਕਾਲ ਜੀ।
ਬੋਲ। ਇਹ ਲੱਡੂ ਕਹਿੰਦਾ ਵੀਡੀਓ ਬਣਾਓ ਜੀ। ਮੈਨੂੰ ਫੋਨ ਫੜਾਤਾ ਚੱਕ ਕੇ। ਸਤਿ ਸ੍ਰੀ ਅਕਾਲ ਕਰੀ ਜਾਂਦੀ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਮੇਰੇ, ਸੌਰੀ, ਮੈਂ ਵੀ ਉਲਝ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਚੱਲ ਪੁੱਤ ਹੁਣ, ਚਲੋ ਹੁਣ ਖੇਲੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਰੱਬ ਨੇ ਰਾਤ ਲਿਆਂਦਾ ਤੂਫਾਨ, ਹਨੇਰੀ ਪੂਰੀ ਐਨ ਜ਼ੋਰ ਦੀ। ਤੇ ਤੂੜੀਆਂ ਚਲੋ ਜਿਨ੍ਹਾਂ ਨੇ ਤਾਂ ਸਾਂਭ ਲੀਆਂ, ਉਹਨਾਂ ਵਾਸਤੇ ਤਾਂ ਵਧੀਆ ਗੱਲ ਹੈ ਜੀ। ਜਿਨ੍ਹਾਂ ਦੀਆਂ ਹਜੇ ਨਹੀਂ ਸਾਂਭ ਹੋਈਆਂ, ਉਹਨਾਂ ਨੂੰ ਥੋੜ੍ਹੀ ਦਿੱਕਤ ਆਊਗੀ ਜੀ। ਦਿੱਕਤ ਐਂ ਆਊਗੀ, ਜਿਨ੍ਹਾਂ ਦੀਆਂ ਤਾਂ ਖੇਤਾਂ 'ਚ ਪਈਆਂ ਬਣਾਉਣੇ ਨੂੰ ਰਹਿੰਦੀਆਂ, ਉਹਨਾਂ ਦਾ ਤਾਂ ਚਲੋ ਚੱਲ ਜੂਗਾ ਕੰਮ, ਕੋਈ ਗੱਲ ਨਹੀਂ। ਪਰ ਜਿਨ੍ਹਾਂ ਦੇ ਢੇਰ ਲੱਗੇ ਹੋਏ ਤੇ ਜੀ ਖੇਤਾਂ 'ਚ ਤੂੜੀਆਂ ਦੇ, ਉਹ ਤੂੜੀਆਂ ਉੜ ਗਈਆਂ ਕਾਫੀ। ਹਵਾ ਬਹੁਤ ਤੇਜ਼ ਸੀਗੀ ਜੀ, ਬਹੁਤ ਜ਼ੋਰ ਨਾਲ ਹਵਾ ਆਈ। ਸਾਡੇ ਵੀ ਅਸੀਂ ਪਾਣੀ ਪੂਣੀ ਛਿੜਕਿਆ, ਪਹਿਲਾਂ ਹੀ ਸ਼ਾਮ ਨੂੰ ਮੌਸਮ ਦੱਸਣ ਲੱਗ ਗਿਆ ਤਾ ਵੀ ਹਨੇਰੀ ਆਊਗੀ, ਉਹ ਆਊਗੀ। ਤੇ ਉਹ ਮੌਸਮ ਦੇ ਅਕੋਰਡਿੰਗ ਅਸੀਂ ਸ਼ਾਮ ਨੂੰ ਜਿਹੜੀ ਬਾਹਰ ਵਾਲੀ ਤੂੜੀ ਹੈ ਜੀ, ਉਹਦੇ ਉੱਪਰ ਤਾਂ ਪਾ ਤੀ ਤੀ ਜੀ ਤਰਪਾਲ, ਤੇ ਜਿਹੜੀ ਅੰਦਰ ਵਾਲੀ ਤੂੜੀ ਆ, ਉਹਦੇ ਉੱਪਰ ਕੁਛ ਤਾਂ ਪਹਿਲਾਂ ਦਾ ਪਾਣੀ ਛਿੜਕਿਆ ਹੋਇਆ ਤਾ ਜੀ, ਕੁਛ ਦੁਬਾਰਾ ਪਾਣੀ ਹੋਰ ਛਿੜਕਤਾ ਤਾ। ਉਹਦੇ ਕਰਕੇ ਰਿਹਾ ਜੀ ਚਲੋ ਬਚਾਓ ਆਪਣੇ। ਪਰ ਜਿਹੜੀ ਖੇਤ ਮਾ ਇੱਕ ਦੋ ਢੇਰੀਆਂ ਲਈਆਂ ਹੋਈਆਂ ਤੀਆਂ ਜੀ ਕਿਸੇ ਤੋਂ, ਤੇ ਇੱਕ ਢੇਰੀ ਆਪਣੀ ਪਈ ਤੀ ਜੀ ਕਢਾਈ ਵੀ, ਉਹਨਾਂ ਦਾ ਨੁਕਸਾਨ ਕਾਫੀ ਹੋ ਗਿਆ। ਚਲੋ ਕੋਈ ਗੱਲ ਨਹੀਂ, ਸਭ ਨਾਲ ਇਹ ਆ ਜੀ, ਹੈ ਨਾ। ਜ਼ਿਮੀਂਦਾਰ ਦਾ ਕਹਿੰਦੇ ਆ ਜੀ ਵੀ ਇਹੀ ਚੀਜ਼ ਜ਼ਿਮੀਂਦਾਰ ਦਾ ਸਭ ਤੋਂ ਬੜਾ ਵੀ ਮਤਲਬ ਦਿਲ ਹੁੰਦਾ। ਐਂ ਕਹਿ ਕੇ ਸਾਰ ਲਈਦਾ ਵੀ ਚੱਲ ਕੋਈ ਨਾ ਯਾਰ, ਸਭ ਨਾਲ ਹੀ ਆ, ਸਾਡੇ ਕਿਹੜਾ ਇਕੱਲਿਆਂ ਨਾਲ, ਹੈ ਨਾ। ਐਂ ਕਹਿ ਕੇ ਸਾਰ ਲਈਦਾ। ਹੋਰ ਕਿਉਂਕਿ ਹੋਰ ਕੋਈ ਚਾਰਾ ਨਹੀਂ ਹੈ ਜੀ, ਕੁਦਰਤ ਮੂਹਰੇ ਜ਼ੋਰ ਨਹੀਂ ਹੈਗਾ। ਜੋ ਰੱਬ ਨੇ ਕਰਨਾ, ਉਹ ਉਹਨੂੰ ਇਹ ਪਤਾ ਵੀ ਮਾਲਕ ਨੇ ਕਿਆ ਕਰਨਾ, ਨਾ ਉਹਨੂੰ ਕੋਈ ਰੋਕ ਸਕਦਾ ਹੈ ਜੀ। ਗੱਲ ਤਾਂ ਆਹ ਹੈ, ਜੇ ਆਪਾਂ ਜ਼ੋਰ ਤਾਂ ਤਾਂ ਲਾਈਏ ਜੇ ਅਸੀਂ ਉਹਨੂੰ ਰੋਕ ਸਕੀਏ। ਹੁਣ ਉਹਦੇ ਮੂਹਰੇ ਤਾਂ ਜ਼ੋਰ ਹੈ ਨਹੀਂ ਕਿਸੇ ਦਾ, ਤਾਂ ਉਹਦਾ ਭਾਣਾ ਮਿੱਠਾ ਕਰਕੇ ਮੰਨ ਲਈਦਾ ਵੀ ਭਾਈ ਚਲੋ ਜੋ ਰੱਬ ਨੇ ਕਰਨਾ ਤਾਂ ਕਰਤਾ, ਜੋ ਵੀ ਕਰਤਾ ਠੀਕ ਕਰਤਾ, ਬਸ ਤੰਦਰੁਸਤੀ ਚਾਹੀਦੀ ਆ। ਚਲੋ ਘਾਟੇ ਵਾਧੇ ਚੱਲੀ ਜਾਂਦੇ ਹੁੰਦੇ ਆ।
ਤੇ ਹਨੇਰੀ ਵਾਲੀਆਂ ਹੀ ਗੱਲਾਂ ਚੱਲ ਰਹੀਆਂ ਦੀਆਂ ਜੀ। ਹਨੇਰੀ ਵਾਲੀਆਂ ਗੱਲਾਂ ਚੱਲਦੀਆਂ ਚੱਲਦੀਆਂ ਉੱਧਰ ਸਾਡੀ ਫੈਮਿਲੀ ਬੈਠੀ ਹੈ ਜੀ। ਹਨੇਰੀ ਦੀਆਂ ਗੱਲਾਂ ਕਰਕੇ ਫੇਰ ਕੁਛ ਨੂਰ ਲੱਗ ਗਈ ਜੀ ਫੋਨ ਚੱਕ ਕੇ ਵੀਡੀਓ। ਮੈਂ ਕਿਹਾ ਚਲੋ 10-15 ਮਿੰਟ ਦੀ ਵੀਡੀਓ ਬਣਾਈ ਜਾਵੇ ਤੇ ਹਨੇਰੀ ਦੀਆਂ ਗੱਲਾਂ ਪਰੇ। ਰਾਤ ਆ ਦੇਖੋ ਆ ਬਾਣ ਪਿਆ ਜੀ, ਬਹੁਤ ਔਖੀ। ਕੱਲ੍ਹ ਮੀਂਹ ਪੈਂਦੇ ਵਿੱਚ ਜਦੋਂ ਸ਼ਾਮ ਨੂੰ ਹਨੇਰੀ ਯਾਰ ਮੀਂਹ ਆਇਆ, ਮੀਂਹ ਪੈਂਦੇ ਜੇ ਟਰਾਲੀ ਭੱਜ ਕੇ ਲਿਆਣ ਕੇ ਹੀ ਸਮਝ ਲਓ ਅੰਦਰ ਵੜੀ ਆ। ਵੀ ਲਓ ਜੀ ਇੱਧਰ ਸਾਡੀ ਅਗਮ ਨੂੰ ਪਹਿਲਾਂ ਤਾਂ।
ਬੁਲਾ ਸਤਿ
ਅਗੂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਬਲੌਗ ਦੇਖਦੀ ਹੁੰਦੀ ਤੂੰ? ਹੈਂ? ਹਾਂ।
ਦੇਖਦੀ ਨਹੀਂ।
ਫੋਨ ਪਰ ਕਿ ਟੀਵੀ ਪਰ?
ਤੇ ਮੰਮਾ ਦਾ ਫੋਨ ਖਰਾਬ ਹੈ, ਅੱਜ ਲੈ ਕੇ ਆਊਂ, ਟੀਵੀ ਪਰ ਦੇਖ ਲੈਂਦੇ ਮੰਮਾ ਵੀ।
ਅੱਛਾ, ਠੀਕ ਆ, ਠੀਕ ਆ। ਇੱਕ ਉਹ ਬੈਠਾ ਸਾਡਾ ਲੱਡੂ। ਓ ਲੱਡੂ।
ਉਹ ਨਹੀਂ ਪੁੱਤ।
ਓਹੋ, ਆ ਲੱਡੂ ਨਾਮ ਪਸੰਦ ਨਹੀਂ ਆਇਆ, ਜਦੇ ਲੱਗ ਗਿਆ ਦੱਸ ਲੱਡੂ ਕਹੇ ਤੇ।
ਉਹ ਨਹੀਂ।
ਜਦੇ ਰੋਣ ਲੱਗ ਗਿਆ।
ਗੱਲਾਂ ਆਉਂਦੀ ਆ। ਕਾਹਤੇ, ਕਾਹਤੇ, ਕਾਹਤੇ ਪੁੱਤ?
ਵਾਓ।
ਗੁੱਸਾ ਹੋ ਗਿਆ, ਗੁੱਸਾ।
ਨਾਲੇ ਹੱਸਦਾ ਵਿਚਾਲੇ ਹੀ, ਨਾਲੇ ਰੋਂਦਾ ਵਿਚਾਲੇ ਹੀ ਆ ਦੋਹੇ ਗੱਲਾਂ ਦੇ।
ਜੂ ਜੀ ਜੂ ਜੀ ਜੂ ਜੀ।
ਉਹ ਨਹੀਂ ਪੁੱਤ, ਨਹੀਂ।
ਹੈਂ?
ਡੱਡੂ ਨਾਮ ਕਿਹਾ।
ਡੱਡੂ, ਡੱਡੂ ਨਾਮ ਇਹਨੂੰ ਪਸੰਦ ਨਹੀਂ ਆਇਆ, ਹਨਾ?
ਡੱਡੂ ਡੱਡੂ ਨਾ ਕਰੋ ਬਈ।
ਪਾ ਲਾ ਪੁੱਤ, ਪਾ ਲਾ। ਹਾਂ। ਚੱਪਲ ਪਾ ਲਾ ਸਵਾਰ ਕੇ, ਹੌਲੀ ਦੇ ਕੇ।
ਲਓ ਜੀ, ਮਿਲੋ ਇੱਧਰ ਪਾਪਾ ਜੀ ਨੂੰ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੰਜੇ ਕੋਲ ਹੈ, ਪਾ ਲਾ।
ਹੋਰ ਬਾਪੂ ਜੀ ਠੀਕ ਆ?
ਹਾਂਜੀ, ਠੀਕ ਆ ਜੀ। ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਹੁਣ ਲੱਤ ਕਿੱਦਾਂ, ਲੱਤ ਠੀਕ ਆ?
ਲੱਤ ਬਾ ਠੀਕ ਆ।
ਹਾਂ।
ਵਕਤ ਨੂੰ ਧੱਕਾ ਲਈ ਜਾਈਦਾ।
ਲੈ, ਵਕਤ ਨੂੰ ਧੱਕਾ, ਹੱਦ ਹੋ ਗਈ ਦਾ।
ਠੀਕ ਆ ਹੁਣ ਦੇਖੀ।
ਦਵਾਈ ਲੈ ਆਂਦੀ।
ਐਨੇ ਕੁ ਦੁੱਖ ਨੂੰ ਨਹੀਂ ਸਿਆਣੀ ਦਾ ਹੁੰਦਾ। ਕਿਆ ਦੱਸ ਲੱਤ।
ਦਵਾਈ ਲਿਆਂਦੀ, ਡਾਕਟਰ ਨੇ ਦਵਾਈ ਦੇਤੀ, ਐਕਸਰਸਾਈਜ਼ ਦੱਸਤੀ ਕਰਦੀ,
ਐਕਸਰਸਾਈਜ਼ ਕਰਨੀ ਹੈ ਨਹੀਂ।
ਐਕਸਰਸਾਈਜ਼ ਕਰੀ ਜਾਈਦੀ।
ਐਕਸਰਸਾਈਜ਼ ਮੈਂ ਘੱਟ ਕਰਨੀ ਹੈ।
ਹਾਂ, ਐਕਸਰਸਾਈਜ਼।
ਅੱਜ ਮੇਰੇ ਕਹੇ ਤੇ ਕੀਤੀ, ਪਤਾ ਨਹੀਂ ਕਿਹੜੇ ਕਮਰੇ ਚ ਅੰਦਰ ਵੜ ਕੇ।
ਹਾਂ।
ਨਾ, ਨਾ, ਕਰੀ ਆ।
ਹੋਰ।
ਠੀਕ ਆ। ਤੇ ਉਹ ਵੀ ਗਲਤ ਹੀ ਕਰੀ ਹੋਣੀ, ਕਿਹੜਾ ਕੋਈ ਕੋਲ ਹੈਗਾ ਤਾਂ।
ਨਾ, ਨਾ, ਗਲਤ ਕਰ ਦੇਖਣ ਮੈਨੂੰ ਦੱਸਿਆ ਤਾਂ ਉਹਨਾਂ
ਨਾਲੇ ਮੈਨੂੰ ਇੱਕ ਗੱਲ ਦੱਸੋ, ਡਾਕਟਰ ਨੇ ਡੈਡੀ ਦੀ ਲੱਸੀ ਬੰਦ ਕੀਤੀ ਆ?
ਹਾਂ, ਲੱਸੀ ਬੰਦ ਕਰੀ।
ਲੱਸੀ ਕਿੱਥੇ ਬੰਦ ਕਰੀ ਯਾਰ, ਜ਼ਿਮੀਂਦਾਰਾਂ ਦਾ ਲੱਸੀ ਬਗੈਰ ਚੱਲਦਾ ਨਹੀਂ ਕੰਮ।
ਉਹ ਤਾਂ ਠੀਕ ਆ ਫਿਰ।
ਹੁਣ ਤਾਂ ਗਰਮੀ ਆ।
ਜਦ ਹੁਣ ਡਾਕਟਰਾਂ ਨੇ ਕਿਹਾ, ਫਿਰ ਤਾਂ।
ਜਦ ਹੁਣ ਭਾਜੀ ਨੇ ਕਹਿ ਤਾ, ਭਾਜੀ ਨਾਲ
ਬਾਏ ਕਰਕੇ ਇੱਕ ਚਾਹ ਘੱਟ ਕਰਨੇ ਨੂੰ ਕਿਹਾ ਡਾਕਟਰਾਂ ਨੇ।
ਚਾਹ ਤਾਂ ਘੱਟ ਕਰ ਲਈ।
ਕਿੰਨੀ ਕੁ ਘੱਟ ਕਰੀ ਆ?
ਰੋਹੀ ਮੈਂ ਲੱਸੀ ਬਾਏ ਨਹੀਂ ਕਰਦੀ।
ਨਹੀਂ, ਚਾਹ ਕਿੰਨੀ ਘੱਟ ਕਰੀ ਪਹਿਲਾਂ ਐਂ ਦੱਸੋ।
ਚਾਹ ਅੱਗੇ ਚਾਰ ਕੁ ਵਾਰੀ ਹੋ ਜਾਂਦੀ, ਹੁਣ ਤਿੰਨ ਵਾਰੀ।
ਚਾਰ ਵਾਰੀ।
ਚੋਰੀ ਚੋਰੀ।
ਚਾਰ ਵਾਰੀ ਦਾ ਸਵੇਰੇ, ਚਾਰ ਵਾਰੀ ਦਾ ਮੈਨੂੰ ਲੱਗਦਾ ਸਵੇਰੇ 4 ਵਜੇ ਤੇ ਲੈ ਕੇ 10 ਵਜੇ ਤੱਕ ਹੋ ਜਾਂਦੀ ਹੋਣੀ ਤੁਹਾਡੀ।
ਨਹੀਂ ਨਹੀਂ, ਚਾਰ ਵਾਰੀ, ਚਾਰ ਵਾਰੀ ਤਾਂ ਨਹੀਂ ਹੋ ਜਾਂਦੀ,
ਹੋਰ ਹਾਂ
ਉਹ ਤਾਂ ਫੇਰ ਪਾ ਦਿੰਦੇ ਕਾਕਾ,
ਤਿੰਨ ਕੁ ਵਾਰੀ ਹੋ ਜਾਂਦੀ।
ਲੈ ਹਾਂ
ਕਾਕਾ ਰੋਂਦਾ ਈ।
ਹਾਂ
ਵੈਸੇ ਅੱਜ ਸਕੂਲ ਮੈਂ ਗੇਮਸ ਖਿਲਾਈਆਂ, ਉਹਨਾਂ ਨੇ ਐਕਸਰਸਾਈਜ਼ ਕਰਾਏ ਤੇ ਉਹਨਾਂ ਨੇ ਮੇਰੇ ਸਕੂਲ ਮੈਂ ਅੱਜ ਗੇਮ ਖਿਲਾਈ ਆ,
ਕਿੱਦਾਂ?
ਹਾਂ,
ਐਕਸਰਸਾਈਜ਼ ਕਰਾਈ।
ਅੱਛਾ ਠੀਕ ਆ।
ਪਾ ਲੀਆਂ? ਵਾਹ ਬਈ ਵਾਹ, ਪਾ ਲੀਆਂ, ਪਾ ਲੀਆਂ ਬਾਈ, ਪਾ ਲੀਆਂ।
ਕੱਲ੍ਹ ਹਨੇਰੀ ਬੜੀ ਆਈ।
ਹਨੇਰੀ ਬਹੁਤ ਆਈ ਰਾਤ ਤਾਂ ਜੀ।
ਹਾਂ ਜੀ, ਬਹੁਤ ਹਨੇਰੀ ਚੜੀ ਆ।
ਹੋਰ ਪਾ ਲੈ ਨੂੰ।
ਹਨੇਰੀ ਨੇ ਤਾਂ ਪਹਿਲਾਂ ਇੱਧਰ ਮਿਲੋ ਜੀ ਮਾਤਾ ਜੀ ਨੂੰ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਨੇਰੀ ਨੇ ਤਾਂ ਬਈ ਕਹਾਣੀ ਧੂੜ ਪੜਤੀ ਰਾਤ।
ਹਨੇਰੀ ਨੇ ਤਾਂ ਮੈਂ ਕਹਿੰਦੀ ਉਡਾਉਣੇ ਵਾਲੇ ਕਰਤੇ
ਹਾਂ ਜੀ ਹਾਂ, ਹਨੇਰੀ ਨਾਲ
ਹੂੰ
ਐਨੀ।
ਕਈ ਦਰਖਤ ਵੀ ਤੋੜਤੇ।
ਬਹੁਤ ਆ। ਮੈਂ ਨਾ ਉੱਥੇ ਭਗਤ ਸਿੰਘ ਨਗਰ ਦੁੱਧ ਪਾਉਂਦਾ ਰੋਪੜ, ਉੱਥੇ ਮੈਂ ਕਹਿੰਦਾ ਵੀ ਤੁਸੀਂ ਇਹ ਹਿਸਾਬ ਲਾ ਲਓ ਜੱਫੇ 'ਚ ਮਸੀਂ ਆਵੇ ਐਡਾ ਬੜਾ, ਪਤਾ ਨਹੀਂ ਅੰਬ ਦਾ ਕਿਆ ਤਾ, ਐਡਾ ਬੜਾ ਦਰਖਤ ਗਿਰਿਆ ਵਾ, ਉਹ ਸਾਰ ਉਹ ਨਾ ਲਾਈਨ ਪਰ ਗਿਰ ਗਿਆ ਖੰਭੇ ਵਾਲੀ ਪਰ।
ਹਾਂ ਜੀ। ਹਾਂ, ਜੜ੍ਹਾਂ ਤੇ ਪੜ ਦਿੰਦੀ। ਹੂੰ।
ਅੱਛਾ
ਹਾਂ, ਕਲੋਨੀ ਦੀ ਸਾਰੀ ਲਾਈਟ ਮੈਨੂੰ ਲੱਗਦਾ ਹੁਣ ਭਾਵੇਂ ਚਾਲੂ ਹੋ ਗਈ ਹੋਵੇ, ਅੱਜ ਵੀ ਦਿਹਾੜੀ ਲੱਗ ਜਾਣੀ ਤੀ, ਐਡਾ ਬੜਾ ਦਰਖਤ ਤਾਂ।
ਦੱਸ,
ਹਾਂ,
ਜਾਂ ਸਵੇਰੇ ਮੈਂ ਦੁੱਧ ਪਾਉਣ ਗਿਆ, ਮੈਂ ਵੀ ਸਗੋਂ ਹੋਰ ਪਾਸੇ ਨੂੰ ਘੁੰਮ ਕੇ ਹੀ, ਮੈਂ ਹੋਰ ਪਾਸੇ ਨੂੰ ਹੀ ਗਿਆ।
ਹਨੇਰੀ ਤਾਂ ਜੜ੍ਹਾਂ ਤੇ ਪੜ ਦਿੰਦੀ ਆ।
ਹਨੇਰੀ ਨੇ ਤਾਂ ਤੂੜੀ ਤਾੜੀ ਸਭ ਉਡਾਤੀ ਹੋਣੀ ਆਪਣੀ।
ਹਾਂ, ਇੱਥੇ ਵਾਲੀ ਬਹੁਤ
ਹਾਂ
ਨਹੀਂ ਤਾਂ ਕਿੰਨੀ ਤੂੜੀ ਆਈ ਆ ਅੰਦਰ
ਉੜੀ ਆ,
ਤੂੜੀ ਉਰੇ ਵਾਲੀ
ਭਰ ਕੇ ਸਾਡੇ।
ਉਰੇ ਵਾਲੀ ਬਹੁਤ ਉੜੀ ਆ ਤੂੜੀ।
ਕਿਹੜਾ ਥੋੜੀ, ਉਰੇ ਵਾਲੀ ਵੀ ਬਹੁਤ ਉੜੀ ਤੂੜੀ,
ਜਿਹੜੀ ਕੱਲ ਮਸ਼ੀਨ ਗੱਲ ਕੱਢੀ ਉਹ ਵੀ ਬਹੁਤ ਉੜ ਗਈ।
ਉਹ ਵੀ ਬਹੁਤ ਉੜ ਗਈ, ਉਹੀ ਤਾਂ ਹੈ।
ਹੋਰ
ਹਾਂ
ਹੂੰ
ਬਹੁਤ ਉੜੀ ਤੂੜੀ, ਹੁਣ ਕਿਆ ਕਰੇ, ਹੁਣ ਬਾਤ ਦੀ ਗੱਲ ਤਾਂ ਹੈ ਹੀ ਨਹੀਂ।
ਹਾਂ, ਹੁਣ ਭਾਈ ਬਾਹਰ ਦੇ ਪੀਣੇ ਨਾ ਬਾਹਰੇ ਸੁੱਕਣਾ।
ਹੂੰ
ਮੈਂ ਤਾਂ ਇੱਧਰ ਲੱਗ ਗਈ ਆ ਖਲਾਰੇ ਚੱਕਣ, ਮੈਂ ਕਿਹਾ ਟਰੈਲੀ ਲਾਉਣੀ ਆ ਇੱਧਰ।
ਹਾਂ ਉਹੀ ਤਾਂ ਹੈ।
ਮੈਨੂੰ
ਬਿਲਕੁਲ ਬਿਲਕੁਲ।
ਖਲਾਰੇ ਚੱਕੀ ਗਈ, ਚੱਕੀ ਗਈ,
ਲੈ ਮੈਂ
ਅਸੀਂ ਟਰਾਲੀ ਅੰਦਰ
ਹਾਂ
ਉਧਰ ਤੇ ਆ ਗਿਆ ਮੀਂਹ।
ਕਰਨੇ ਕੇ ਮਾਰੇ
ਹੋਰ
ਲਾਪਰੀ ਲਈ ਬਾਂਹ ਤੇ ਫੜ ਕੇ ਕਹਿੰਦੀ ਤੈਂ ਕਰਨਾ, ਕਹਿੰਦੀ ਤਾਂ ਪਰੇ ਸੱਟ ਕਰਦੀ ਵੀ, ਕਹਿੰਦੀ ਆ ਜਾ ਅੰਦਰ ਆ ਜਾ ਬਾਬਾ, ਤੂੰ ਉਰੇ ਆ ਜਾ।
ਆਈ
ਹੋਰ
ਇਹ ਤਾਂ ਹੋਈ ਜਾਊਗੀ ਕਹਿੰਦੀ।
ਹਵਾ ਹੀ ਬਹੁਤ ਚੱਲਦੀ ਤੀ।
ਉਹੀ ਤਾਂ ਹੈ।
ਮੈਨੂੰ ਐ ਤਾਂ ਵੀ ਟਰੈਲੀ ਲੱਗ ਜੂਗੀ ਪਿੱਛੇ, ਦਾਣਿਆਂ ਦੀ ਆਉਣੀ ਆ, ਵੀ
ਆਈ
ਹੂੰ ਹਾਂ
ਮੰਜੇ ਮੁੰਜੇ ਪਿੱਛੇ ਕਰ ਦਵਾਂ, ਵੀ ਵਿਹਲੀ ਕਰ ਦਵਾਂ ਗੈਲਰੀ, ਤਾਂ ਹੀ
ਹਾਂ,
ਬਿਲਕੁਲ ਬਿਲਕੁਲ, ਤਾਂ ਹੀ ਖੜੂ।
ਟਰਾਲੀ ਖੜੂਗੀ ਅੰਦਰ, ਨਹੀਂ ਦਾਣੇ ਭਿੱਜੀ ਜਾਣੇ ਬਾਹਰ ਖੜੇ, ਵੀ ਦਾਣੇ ਪਏ ਬਾਹਰ।
ਹਾਂ
ਚੱਲ ਸ਼ੁਕਰ ਆ
ਹੂੰ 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 ਹੂੰ
ਚੱਲ ਅੱਜ,
ਹੁਣ ਰਾਤ ਦੀ ਰਾਤ ਲੰਘ ਗਈ, ਹੁਣ ਬੰਟੀ ਗਿਆ ਵਾ ਮੰਡੀ ਨੂੰ, ਚੱਲ ਹੁਣ
ਹੂੰ
ਅੱਜ ਤਾਂ ਚੱਲ ਦਾਣੇ ਲੈ ਕੇ ਗਿਆ ਵਾ ਮੁੰਡਾ ਮੰਡੀ ਨੂੰ।
ਲੱਗ ਜੂਗੀ। ਹੋਰ ਅੱਜ ਚੱਲ ਕੰਮ
ਬਿਲਕੁਲ ਬਿਲਕੁਲ ਬਿਲਕੁਲ।
ਮੰਡੀ
ਨਿਬੜ ਜੂਗਾ ਕਣਕ ਦਾ,
ਚਲੋ ਹਾਂ
ਅੱਜ ਨਿਬੇੜ ਲੈਣਾ ਕੰਮ,
ਰਹਿ ਜੂਗਾ ਭਾਈ ਤੂੜੀ ਦਾ।
ਬਿਲਕੁਲ ਬਿਲਕੁਲ। ਹੁਣ ਤੂੜੀ ਰਹਿ ਗਈ, ਚਲੋ ਤੂੜੀ ਸਾਂਭ ਹੋ ਜੂਗੀ।
ਤੂੜੀ ਤੱਕ ਹੋ ਜਾਣਾ।
ਹਾਂ
ਰੱਬ ਟਾਈਮ,
ਹੁਣ ਤੂੜੀ ਵੀ ਕੱਲ੍ਹ ਨੂੰ ਲੱਗ ਜਾਣਾ ਆਪਣਾ ਨੰਬਰ, ਅੱਜ ਤਾਂ ਥੋੜਾ ਸਲਾਬਾ ਜਿਹਾ ਹੋਣ ਕਰਕੇ ਅੱਜ ਰਹਿ ਗਿਆ, ਝੱਲੀਆਂ ਕੱਲ੍ਹ ਨੂੰ ਤਾਂ ਇੱਕ ਦਿਨ ਮੈਂ ਉੱਥੇ ਬਣ ਜਾਣੀ।
ਅੱਛਾ, ਕੱਲ ਨੂੰ ਚੱਲੀਆਂ ਵੜਨੀਆਂ
ਰੱਬ ਟਾਈਮ ਦੇ ਦੇਵਾ,
ਹਾਂ, ਇੱਕ ਹੱਦ ਡੇਢ ਦਿਨ ਲੱਗ ਜੂਗਾ ਬਸ।
ਅੱਛਾ ਆਹੋ, ਉਹ ਭਾਈ ਰੱਬ ਸਭ ਦਾ
ਸਾਰਿਆਂ ਦੀ ਚੁਕਾ ਦੇਵਾ ਰੱਬ, 10 ਦਿਨ ਦੇ ਦੇਵਾ, ਹੁਣ
ਹਾਂ
ਟਾਈਮ ਲਿਆਵੇ।
ਸਭ ਦਾ ਕੰਮ ਕਰਾ ਦੇਵਾ।
ਹਾਂ
ਬਿਲਕੁਲ ਬਿਲਕੁਲ। ਹਾਂ ਸਭ ਦੀ ਚਲੋ ਐਂ ਤਾਂ ਸਭ ਦੀ ਫਿਕਰ
ਹਾਂ।
ਚਾਚੂ, ਨਾਲੇ ਕੱਲ ਮੇਰੀ
ਆ ਰੱਬ ਨੂੰ।
ਇਹ
ਨਾਨੀ ਦਾ ਮੁੰਡਾ ਆਇਆ ਵਾ ਤਾ,
ਹੂੰ
ਅੱਛਾ ਜੀ, ਠੀਕ ਆ ਜੀ।
ਪੰਮੀ, ਆ ਪੰਮੀ ਨੂੰ ਕਹਾ
ਸਾਰੀ ਰਾਤ ਮੱਛਰ ਲੜੇ ਗਏ।
ਹਾਂ
ਵੀ ਉਹ ਦੱਸੇ ਕੋਠੀ ਨੰਬਰ।
ਹੈਂ ਚਲੋ ਫੋਨ ਕਰ ਲਿਓ।
ਪੰਮੀ ਨੂੰ ਫੋਨ ਕਰ ਲਵਾਂ।
ਹਾਂ ਹਾਂ ਫੋਨ ਕਰ ਲਿਓ।
ਅੱਛਾ
ਤੇ ਮੰਮੀ ਤਾਂ ਵੀਡੀਓ ਵਿੱਚ ਨੂੰ ਇਹ ਸੁਨੇਹੇ ਲਾਗੀ ਦੇਣ ਰਿਸ਼ਤੇਦਾਰਾਂ ਨੂੰ।
ਨਹੀਂ, ਇਹ ਦੇਖਦੀ ਆ ਉਹ।
ਨਹੀਂ ਚੱਲ ਵੀਡੀਓ ਤਾਂ ਅਗਲਾ ਦੇਖਦਾ, ਪਰ ਫੋਨ ਕਰ ਲਿਓ ਅਗਲੇ ਨੂੰ, ਹੈ ਤਾਂ ਹੁਣ ਵੀਡੀਓ 'ਚ ਨੂੰ ਇਹ
ਹਾਂ।
ਹਾਂ, ਨਹੀਂ, ਨੰਬਰ ਕੋਠੀ ਨੰਬਰ ਦੇ ਦੂਗੀ
ਸੁਨੇਹਾ ਦੇਣਾ।
ਚੱਲ ਕੋਈ ਨਾ, ਇਹ ਵੀ
ਉਹ,
ਹਾਂ,
ਕਿਆ ਹੁਆ।
ਫੋਨ ਕਰ ਲਿਓ, ਫੋਨ ਕਰ ਲਿਓ।
ਨਹੀਂ ਚਲੋ ਉਹ ਤਾਂ ਠੀਕ ਆ, ਮੈਂ ਤਾਂ ਮਜ਼ਾਕ ਕਰਦਾ।
ਚੱਲ ਫੋਨ 'ਤੇ ਗੱਲ ਕਰ ਲੂੰਗੇ।
ਹਾਂ ਹਾਂ ਹਾਂ,
ਹੂੰ।
ਹਾਂ, ਮੈਨੂੰ ਆਇਆ ਵੀ ਪੰਮੀ ਦੇਖੂਗੀ ਮੇਰੀ ਗੱਲ।
ਨਹੀਂ ਚੱਲ ਮੰਨਿਆ ਵੀ ਭਾਈ ਤੁਹਾਡੇ ਰਿਸ਼ਤੇਦਾਰ ਵੀ ਵੀਡੀਓ ਦੇਖਦੇ ਆ, ਪਰ ਐਂ ਦਾ ਨਾ ਵੀ ਉਹ ਕਰੋ ਵੀ ਕਿੱਥੇ ਆ ਹੁਣ?
ਹੁਣ
ਇਟਲੀ ਆ ਉਹ ਤਾਂ।
ਹਾਂ,
ਹਾਂ, ਇਟਲੀ ਆ।
ਹਾਂ ਠੀਕ ਆ ਠੀਕ ਆ।
ਇਹ ਹੁਣ ਵੀਡੀਓ ਦੇ ਹਿਸਾਬ ਅਗਲੇ ਸੁਨੇਹੇ ਪਹੁੰਚਾਉਣ ਲੱਗੇ ਵੇ।
ਸਹੀ ਗੱਲ ਆ।
ਆ ਵੀ ਠੀਕ ਆ, ਕਈ ਵਾਰ ਫੋਨ ਟਾਈਮ ਨਹੀਂ ਲੱਗਦਾ ਕਰਨੇ ਦਾ, ਜਦ ਉਹਦਾ ਆਂਦਾ ਹੁੰਦਾ ਤੇ ਚੱਕ ਹੁੰਦਾ।
ਹਾਂ, ਇਹ ਵੀਡੀਓ ਦੂਜੇ ਚੈਨਲ 'ਪਾ ਪੈਣੀ ਆ ਮੰਮੀ, ਇਹ ਪਤਾ ਨਹੀਂ ਉਹਨਾਂ ਕੋਲ ਹੋਣਾ ਚੈਨਲ, ਪਤਾ ਨਹੀਂ ਨਹੀਂ।
ਅੱਛਾ ਅੱਛਾ।
ਹਾਂ, ਇਹ ਚੈਨਲ ਵਾਲੀ ਪਤਾ ਨਹੀਂ ਹਜੇ ਉਹ ਦੇਖਦੇ ਹੋਣੇ, ਪਤਾ ਨਹੀਂ ਨਹੀਂ।
ਹੂੰ, ਦੱਸਣਾ ਪਊਗਾ ਉਹਨੂੰ।
ਤੇ ਹਾਂ, ਉਹ ਲੱਡੂ
ਇੱਕ ਉਹਨਾਂ ਦਾ ਮੁੰਡਾ ਕੈਨੇਡਾ, ਉਹ ਵੀ ਦੇਖਦਾ ਕਹਿੰਦਾ ਮੈਂ।
ਕੈਨੇਡਾ ਨਹੀਂ, ਅਮਰੀਕਾ।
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 ਨਹੀਂ ਦੇਖਦੇ ਤਾਂ ਪਾਪਾ ਜੀ ਬਹੁਤ ਆ।
ਹਾਂ।
ਆਪਣੇ ਸੁਰਤਾਪੁਰ ਦਾ ਇੱਕ ਮੁੰਡਾ ਬਾਈ ਨਿੱਪੀ, ਅੱਗੇ ਵੀ ਅੱਗੇ ਮੈਨੂੰ ਲੱਗਦਾ ਆਪਣੇ ਇੱਕ ਦੋ ਵਾਰ ਆਇਆ, ਜਾਂ ਦਿੱਲੀ ਨੂੰ ਗਏ ਤੇ ਧਰਨੇ ਨੂੰ।
ਹੂੰ। ਹਾਂ ਹਾਂ, ਬਾਹਰ ਗਿਆ ਵਾ।
ਹਾਂ ਹਾਂ ਹਾਂ, ਜਦ ਬਾਈ ਵਾਲਾ ਹੀ ਟਰਾਲਾ ਲੈ ਗਏ ਵੇ ਤੇ ਪਾ ਕੇ ਟਰੈਕਟਰ, ਮੈਨੂੰ ਲੱਗਦਾ ਹੈਗਾ ਤਾਂ ਗੁਰਨਾਮ ਬਾਈ ਵਾਲਾ ਟਰਾਲਾ, ਉਹਦੇ ਕੋਲ ਬਾਈ ਕੋਲ 18 ਫੁੱਟਾਂ ਦਾ ਉਹਦੇ ਵਾਲਾ ਪਾਇਆ ਵਾ ਟਰਾਲਾ, ਤੇ ਉਹ ਵੀ ਅਮਰੀਕਾ ਚਲ ਗਿਆ।
ਹਾਂ ਹਾਂ।
ਇੱਕ ਦਿਨ ਉਹਦਾ ਵੀ ਬਾਈ ਦਾ ਫੋਨ ਆਇਆ ਮੈਨੂੰ,
ਵਾਹ।
ਅੱਛਾ, ਉਹ ਦੇਖਦਾ ਹੋਣਾ।
ਹਾਂ, ਕਹਿੰਦਾ ਬਿੰਦੇ ਯਾਰ ਵਧੀਆ ਲੱਗਦੇ ਬਲੌਗ, ਕਹਿੰਦਾ ਆਪਣੇ ਏਰੀਏ ਦੇ ਬੰਦਿਆਂ ਦੇ, ਤੇ ਕਹਿੰਦਾ ਵਧੀਆ ਯਾਰ ਖਿੱਚ ਕੇ ਰੱਖੋ ਕੰਮ, ਕਹਿੰਦਾ ਅਸੀਂ ਦੇਖਦੇ ਸਾਰੇ ਹੀ, ਕਹਿੰਦਾ ਸਾਡੇ ਵੀ ਜਿੰਨੇ ਵੀ, ਕਹਿੰਦਾ ਅਸੀਂ ਉਰੇ, ਹਾਂ ਹਾਂ ਹਾਂ, ਵੀ ਰਿਸ਼ਤੇਦਾਰ ਜਿੰਨੇ ਵੀ ਸਾਡੇ ਜਾਣ ਪਛਾਣ ਦੇ, ਕਹਿੰਦਾ ਸਾਰੇ ਹੀ ਦੇਖਦੇ ਆ।
ਹਾਂ, ਪੰਜਾਬੀ ਬੰਦੇ। ਹਾਂ।
ਹਾਂ
ਨਾਲੇ ਅਗਲੇ ਯਾਦਗਾਰੀ ਜੁੜੀ ਵੀ ਹੁੰਦੀ ਆ ਆਪਣੇ ਇੱਧਰ ਇਹ
ਹੋਰ।
ਹਾਂ, ਆਪਣਾ ਮਾਹੌਲ ਅਗਲਾ ਦੇਖੀ ਜਾਂਦਾ ਇੱਧਰ ਦਾ,
ਪੰਜਾਬ ਦੀ,
ਹਾਂ।
ਇੰਡੀਆ ਦੀ। ਹੋਰ
ਆਪਣੇ ਏਰੀਏ ਦਾ ਮਾਹੌਲ ਹਨਾ।
ਹੋਰ।
ਤੇ ਹਾਂ ਹਾਂ ਹਾਂ, ਕਈਆਂ ਨੂੰ ਆਪਣੀ ਬੋਲੀ ਬਹੁਤ ਪਸੰਦ ਆ, ਜਿੱਦਾਂ ਹੁਣ ਆਪਣੇ ਏਰੀਏ ਦੇ ਲੋਕ ਗਏ ਵੇ ਬਾਹਰ ਨੂੰ,
ਹੋਰ ਵੀ ਕਿੱਕਣਾ ਹੈ ਹੁਣ, ਕਿੱਕਣਾ ਚੱਲਦਾ ਏ। ਹਾਂ।
ਹਾਂ,
ਉਹ ਕਹਿ ਦਿੰਦੇ ਭਾਈ ਵੀ ਭਾਜੀ ਸਾਨੂੰ ਆਪਣੇ ਏਰੀਏ ਦੀ ਬੋਲੀ ਸੁਣ ਕੇ ਵੀ ਮਤਲਬ ਬਹੁਤ ਵਧੀਆ ਲੱਗਦਾ।
ਬਹੁਤ ਮਨ ਖੁਸ਼ ਹੁੰਦਾ।
ਹਾਂ ਹਾਂ ਹਾਂ, ਇੱਦਾਂ
ਹਾਂ
ਹੋਰ ਹੋਰ।
ਹੋ ਜਾਂਦਾ।
ਹਾਂ।
ਠੀਕ ਨੀ, ਮਨ ਖੁਸ਼।
ਹਾਂ ਬਈ, ਮਨ ਖੁਸ਼ ਹੋ ਜਾਂਦਾ ਦੇਖ ਕੇ ਵੀ ਇਹ ਸਮਝ ਲੈ ਅਸੀਂ ਉੱਥੇ ਹੀ ਬੈਠੇ ਆ,
ਹਾਂ,
ਹਾਂ,
ਸਾਰਾ ਸਭ ਕੁਝ ਦਿਖ ਜਾਂਦਾ ਸਾਨੂੰ ਸਾਰਾ
ਅਗਲਾ ਕਹਿੰਦਾ ਸਾਡੇ
ਹੋਰ ਹੋਰ
ਉੱਥੇ ਬੈਠਿਆਂ ਨੂੰ।
ਭੈਣ ਭਾਈ ਗੱਲਾਂ ਕਰਦੇ।
ਅਗਲਿਆਂ ਨੂੰ ਹੁਣ ਕਣਕ ਵੱਢਦਿਆਂ ਦਾ ਮਾਹੌਲ ਦੇਖਣਾ ਹੈਂ, ਮੱਕੀ ਬੀਜਦੇ ਦਿਖ ਗਏ ਜੀ,
ਹੂੰ।
ਹਾਂ
ਉਹ ਤੋਂ ਬਾਅਦ ਹੁਣ ਜੀਰੀ ਲਾਉਂਦੇ ਦਿਖ ਰਹੇ ਆ, ਮਤਲਬ ਹਰੇਕ ਹੈਂ।
ਮੱਕੀ ਦੀ ਬਣਾਈ ਤੀ ਆਪਣੀ, ਮੱਕੀ ਦੀ ਬਣਾਈ ਤੀ ਵੀਡੀਓ?
ਹਾਂ, ਕੱਲ੍ਹ ਪਾਣੀ
ਹਾਂ ਹਾਂ, ਮੱਕੀ ਦੀ ਪਾਈ ਤੀ ਕੱਲ੍ਹ ਮੈਂ,
ਅੱਛਾ।
ਲਾ ਤਾ ਮੱਕੀ ਨੂੰ।
ਅਤੇ ਮੱਕੀ ਨੂੰ ਪਾਣੀ ਲਾ ਤਾ, ਮੱਕੀ ਹੁਣ ਤਕਰੀਬਨ ਬਸ ਸਮਝ ਲਾ।
ਹੂੰ ਹੂੰ। ਨਾ ਪੁੱਤ, ਨਾ ਨਾ
ਨਾ ਪੁੱਤ, ਦੀਦੀ ਆ ਪੁੱਤ,
ਲੜਨਾ ਨਹੀਂ,
ਨਾ ਨਾ, ਅੰਦਰ ਰੱਖਿਆ।
ਦੀਦੀ ਆ।
5 ਕੁ ਦਿਨਾਂ ਤੱਕ ਪੰਜ। ਓਹੋ, ਲਓ ਜੀ, ਨੂਰੂ ਸਾਡੀ ਗਿਰ ਗਈ ਤੀ, ਉਹਦੇ ਕਰਕੇ ਭਾਈ ਕੈਮਰਾ ਕਰਨਾ ਪੈ ਗਿਆ ਬੰਦ। ਚੁੱਪ ਕਰਾਈ ਉਹ 5 ਮਿੰਟ ਲਾ ਕੇ ਪਹਿਲਾਂ।
ਹਾਂ। ਉਹ
ਹਜੇ ਵੀ ਅੰਦਰ ਰੋਂਦੀ ਆ ਥੋੜ੍ਹਾ ਥੋੜ੍ਹਾ। ਤੇ ਉਹਦਾ ਸਿਰ ਵੱਜਿਆ ਥੱਲੇ ਫਰਸ਼ ਨਾਲ।
ਹਾਂ, ਕਈ ਵਾਰ ਗਿਰਦੀ ਆ ਦਿਹਾੜੀ ਚ ਨੂੰ ਇਹ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹ ਬਸ ਬਸ।
ਹੁਣ ਤਾਂ ਪਾਪਾ ਜੀ ਨੇ ਭਾਬੀ ਕੋਲੇ ਜਾ ਕੇ ਚੁੱਪ ਹੋਣਾ।
ਉਹ ਆਉਂਦੀ ਆ।
ਕਿੱਥੇ ਗੋਲਾ ਪੈ ਗਿਆ, ਦੇਖ ਲਾ ਮੰਮੀ ਸਿਰ ਮਾ।
ਹੋਰ ਗਿਰਦੀ ਆ ਬਹੁਤ ਹੈ।
ਹੂੰ।
ਪਹਿਲਾਂ ਰੋਪੜ ਗਿਰ ਗਈ।
ਉੱਥੇ ਉੱਥੇ
ਰੋਪੜ ਵੀ ਕਰ ਲਈ।
ਹੋਰ ਡਾਕਟਰ ਦੁਕਾਨ 'ਚ।
ਨਾ ਹੋਰ ਡਾਕਟਰ ਦੀ
ਲੈ ਦਾ।
ਡਾਕਟਰ ਦੁਕਾਨ 'ਚ ਵੀ ਗਿਰ ਗਈ। ਮੈਂ ਕਹਿੰਦੀ ਉੱਪਰ ਆ ਵੀ ਗਿਰੀ ਤੇ ਨਹੀਂ, ਉੱਥੇ ਨਹੀਂ ਗਿਰੀ ਨਾ, ਡਾਕਟਰ ਦੁਕਾਨ 'ਚ ਗਿਰੀ ਆ।
ਉੱਥੇ ਵੀ ਡਾਕਟਰ। ਹਾਂ,
ਨਜ਼ਰੇ ਲੱਗ ਜਾਂਦੀ ਇਹਨੂੰ ਗੋੜਾ ਨੂੰ।
ਹੋਰ ਨਜ਼ਰ ਬਹੁਤ ਛੇਤੀ ਲੱਗਦੀ ਇਹਨੂੰ ਤਾਂ ਬਾਈ, ਤੇ ਜਦੇ ਸੱਟ ਖਾ ਲੈਂਦੀ ਆ, ਹੁਣ ਫੇਰ ਗਿਰ ਗਈ।
ਨਜ਼ਰੇ ਲੱਗ ਜਾਂਦੀ। ਹੂੰ, ਬਿਲਕੁਲ। ਹਾਂ,
ਪਾਣੀ ਤਾਂ ਚਮਚੇ ਨਾਲ ਪੀਂਦੀ ਆ।
ਉਹ ਪਤਾ ਕਿਆ ਗੱਲ ਆ, ਚਮਚੇ ਨਾਲ ਪਾਣੀ ਪੀਂਦੀ ਆ, ਉਹੀ ਚਮਚਾ ਕਿਤੇ ਪਾਣੀ ਇੱਥੇ ਡੋਲ ਲਿਆ ਕਿਤੇ ਥੱਲੇ
ਪਾਣੀ ਗਿਰ ਜਾਂਦਾ।
ਹੋਰ ਟਾਇਰ
ਟਾਇਲ ਪਰ।
ਇਹ ਟੈਲਾਂ ਪਰ ਫੜ ਕੇ।
ਟਾਇਲ ਦਾ ਪੰਗਾ ਆਹੀ ਆ, ਇਹਦੇ ਪਰ ਪਾਣੀ ਦਿਖਦਾ ਨਹੀਂ।
ਹਾਂ, ਉਹੀ ਤਾਂ ਹੈ, ਪਾਣੀ
ਹਾਂ,
ਇਹ ਤਾਂ ਅਸੀਂ ਪੰਗਾ ਹੀ ਲੈ ਲਿਆ ਯਾਰ ਟੈਲਾਂ ਦਾ।
ਨਹੀਂ ਦਿਖਦਾ। ਕਿਆ ਕਰੀਏ ਹੁਣ, ਪੰਗਾ ਲੈ ਲਿਆ, ਹੁਣ ਬਣਾਉਣੇ ਤਾਂ ਪੈਂਦੇ, ਹੁਣ ਕਿਆ ਕਰੀਏ, ਇਹਦੇ
ਉਹ ਫੇਰ ਹੁਣ ਜਦ ਕਾ
ਇੱਕ ਵਾਰੀ ਮੈਂ ਕਰ ਲਿਆ ਤੇ ਚਾਹ ਛਣਾ ਹੀ ਚਾਹ।
ਬਗੈਰ ਸਰਦਾ ਵੀ ਨਹੀਂ।
ਉਹ ਮੈਂ
ਵਿਆਹ
ਉਧਰ ਗਿਰ ਗਿਆ, ਉਧਰ ਚਾਹ ਗਰਮ ਗਰਮ ਪੈ ਗਈ ਉੱਪਰ।
ਚਾਹ ਢਿੱਡ ਪਰ ਸਾਰੀ ਗਰਮ।
ਵਿਆਹ ਰੱਖਿਆ ਵਾ ਤਾਂ ਬੰਟੀ ਦਾ।
ਲੈ ਰੱਖਿਆ ਵਾ।
ਬਾਈ ਦਾ ਵਿਆਹ ਦਾ ਢਿੱਡ ਹਲਵਾਈਆਂ ਜੋ ਮੈਂ ਕਹਿੰਦਾ ਭੱਠੀ ਦੀ ਮੰਮੀ ਉਦਣ ਹਨਾ।
ਹਲਵਾਈ।
ਹਲਵਾਈਆਂ ਨਾਲ ਚਾਹ ਮੰਗਾਈ, ਮੈਂ ਚਾਹ ਲੈਣ ਚੱਲ ਗਿਆ।
ਹਾਂ,
ਮੇਰੇ ਪੈਰ
ਓਏ ਉਹ ਆ ਗਿਆ ਪਾਈ ਫਿਰਦੀ ਆ ਤੂੰ।
ਉਹ ਦੇਖ ਲਾ ਉਧਰ।
ਇਹ ਤਾਂ ਮਨਕੀਰਤ ਨੂੰ ਪਾਉਣ ਵਾਸਤੇ ਮੰਗਾਇਆ
ਹਾਂ,
ਇਹ ਕਹਿੰਦੀ ਮੈਨੂੰ ਇਹ ਬਿਠਾ ਲਓ।
ਮੈਂ ਵੀ ਕੈਰੀ ਬੈਗ।
ਨੂਰ ਪੇਟੀ ਚ ਮਾਰਤਾ।
ਇਹ ਕਹਿੰਦੀ ਮੈਨੂੰ ਬਿਠਾਓ ਹੈ ਨਾ, ਇਹ ਬੈਲਟਾਂ ਪੈ ਜਾਂਦੀਆਂ ਨੇ ਪਿੱਛੇ ਨੂੰ।
ਹਾਂਜੀ, ਤੇ ਸਕੂਲ ਬੈਗ ਪਾ ਕੇ ਵਿੱਚ ਏਦਾਂ ਪਾ ਕੇ ਨਿਆਣੇ ਨੂੰ ਵਿੱਚ ਬੜਾ ਸੋਹਣਾ ਉਹ ਕਰ ਦਈਦਾ।
ਹਾਂ
ਇਹਨੇ ਪਹਿਲੇ ਪਾਇਆ ਹੋਇਆ ਸੀਗਾ ਮਨਕੀਰਤ, ਜਦ ਵਿੱਚ ਦਾ ਤਾਰੀਏ ਬੜਾ ਰੋਵੇ।
ਹਾਂ,
ਮਨਕੀਰਤ ਕਹੇ ਮੈਨੂੰ ਐਂ ਰੱਖੋ ਬਸ।
ਐਹੀ ਰੱਖੋ।
ਮਨਕੀਰਤ ਕਹਿੰਦਾ ਹਾਂ ਅੱਛਾ।
ਮਨਕੀਰਤ ਨੂੰ ਮੈਂ ਕੱਢੇ ਕਰਾਂ, ਮਨਕੀਰਤ ਰੋਣ ਲੱਗ ਜੀ ਕਰੇ।
ਹਾਂ,
ਵੀ ਇਹਦੇ ਵਿੱਚ ਬਾੜ ਕੇ ਰੱਖੋ।
ਮੈਂ ਮਾਂ ਦੇ ਕੋਲ ਲੱਗਿਆ ਰਿਹਾ ਗੋਦੀ।
ਆਹ ਦੇਖੋ ਕਿੱਡੀ ਸੋਹਣੀ ਬੈਠੀ ਹਜੇ, ਅੱਧੀ ਵੀ ਲਟਕੀ।
ਲਾਹੌਰ ਰਾਮ ਗਿਆ ਬੈਠੀ ਆ ਲੈ।
ਮਨਕੀਰਤ ਚੱਲ ਉਤਰਿਆ ਹੁਣ ਪੁੱਤ, ਉਤਰਿਆ ਹੁਣ।
ਇਹਦਾ ਸੀਟੇ ਮਿਲ ਗਈ ਇਹਨੂੰ।
ਚੱਲ ਆ ਜਾ ਫੇ ਹੁਣ ਆ ਜਾ। ਉਹ ਆ ਜਾ ਯਾਰ, ਉਹ ਆ ਜਾ।
ਪਹਿਲਾਂ ਤਾਂ ਡਰ ਗਈ ਵੀ ਮੈਂ ਕਿਤੇ ਗਿਰ ਨਾ ਜਾਵਾਂ। ਚਲੋ ਚਲੋ, ਨਹੀਂ।
ਅੱਛਾ, ਨਹੀਂ ਨਹੀਂ ਤਾਰਦੇ ਨਹੀਂ ਤਾਰਦੇ ਤੈਨੂੰ ਬਾਬਾ।
ਓਹੋ, ਨਹੀਂ ਤਾਰਦਾ, ਨਹੀਂ ਤਾਰਦਾ, ਨਹੀਂ ਤਾਰਦਾ। ਰੋਣੇ ਲੱਗ ਗਈ। ਕਿੱਥੇ ਜਾਣਾ ਤਾਂ ਘੁੰਮਣ? ਉਹ ਲੱਡੂ
ਘੁੰਮੀ ਕਰ ਜਾਣਾ ਇਹਦੇ ਵਿੱਚ ਹੈਨਾ,
ਘੁੰਮ ਜਾਣਾ ਘੁੰਮੀ ਕਰਨ।
ਜਾਣਾ ਹੈ? ਬੋਲਦਾ ਸਹੀ।
ਜੇ ਇੱਕ ਵਾਰੀ ਫਿੱਟ ਹੋ ਗਈ ਨਾ, ਇਹ ਨਹੀਂ ਉਤਰਦੀ ਨਿਕਲਣ ਨੂੰ ਰਹਿਣ ਨਹੀਂ ਦਿੰਦੇ।
ਬੋਲਦਾ ਹੀ ਨਹੀਂ। ਇਹਦਾ ਪੰਗਾ ਹੀ ਲੈ ਲਿਆ ਤੁਸੀਂ, ਜਿੱਦਾਂ ਮੈਂ ਉਹ ਮੰਜੇ ਵਾਲੇ ਝੂਲੇ ਪਰ ਇਹਨੂੰ ਇੱਕ ਵਾਰ ਬਿਠਾ ਤਾ ਨੂਰ ਨੂੰ, ਮੁੜ ਕੇ ਕਹਿੰਦੀ ਮੈਨੂੰ ਇਹ ਬਿਠਾ ਲਓ, ਮਨਕੀਰਤ ਨੂੰ ਨਾ ਬਿਠਾ ਲਓ ਵਿੱਚ।
ਹੋਰ ਮੁੜ ਕੇ ਕਹਿੰਦੀ ਇੱਥੇ ਹੀ ਬਿਠਾ ਲਓ ਮੈਨੂੰ, ਹੁਣ ਪਾਓ। ਮੈਂ ਤਾਂ ਝੂਲਾ ਹੀ ਖੋਲਤਾ ਨਾ, ਕੰਮ ਖਰਾਬ ਆ ਹੁਣ ਇਹਨੇ ਵੀ ਹਿਲ ਜਾਣਾ, ਇਹਨੇ ਫਿਰ ਗਰਮੀ ਚ ਝੂਲੇ 'ਚ
ਹੋਰ ਹਾਂ
ਕੋਈ ਨਾ, ਫਿਰ ਇੱਕ
ਪੈਣਾ।
ਇਹਨੇ ਕਹਿ ਕਹਿੰਦਾ ਮੈਨੂੰ ਬਾੜੋ, ਉਹਨਾਂ ਕਹਿ ਕਹਿੰਦਾ
ਹੋਰ ਲੈ ਆਉਂਗੇ,
ਹਾਂ,
ਮੈਨੂੰ ਬਾੜੋ।
ਇੱਕ ਹੋਰ ਲੈ ਆਉਂਗੇ, ਉਹ ਮੰਮੀ ਲਾ ਲਿਆ ਕਰੂਗੀ।
ਇੱਕ ਦਾਦੀ ਟੰਗ ਲਿਆ ਕਰੂਗੀ ਕਿ ਮੰਮੀ ਟੰਗ ਲੈ।
ਜਿਹੜਾ ਮੱਲਾ ਦਾ ਮਨਕੀਰਤ ਵਾਸਤੇ ਦੂਆ ਲਿਆਂਦਾ ਤਾਂ ਪਲਾਸਟਿਕ ਵਾਲਾ, ਉਹਦਾ ਬੇਕਾਰ ਹੀ ਗਿਆ।
ਹੋਰ
ਉਹ ਤਾਂ ਪਿਆ ਹੀ ਨਹੀਂ ਉਹਦੇ ਵਿੱਚ।
ਉਹਦੇ 'ਚ ਤਾਂ ਬੈਠਿਆ ਹੀ ਨਹੀਂ ਹੈ, ਪਿਆ ਹੀ ਨਹੀਂ ਹੈ।
ਹੋਰ ਉਹ ਤਾਂ ਜੇ ਪੈਸੇ ਲਾਏ ਜੇ ਨਾ ਲਾਏ।
ਨੂਰੂ,
ਹੋਰ
ਨੂਰੂ ਵਾਲੇ ਕੋਲ ਜਾਣਾ ਹੈ?
ਆ ਵੀ ਝੋਲੀ ਜੀ ਤਾਰਤੀ ਮੈਂ। ਮੈਂ ਕਿਹਾ ਜੇ ਮੈਂ ਇਹਨੂੰ ਹਿਲਾਈ ਗਈ, ਪਾਈ ਗਈ ਨਾ ਤਾਂ ਨਿਕਲਣਾ ਹੀ ਨਹੀਂ ਸਾਰੀ ਰੋਹੀ ਫਿਰ ਵਿੱਚ ਤੇ।
ਹਾਂ, ਗਰਮੀ ਚ ਬੜਾ ਔਖਾ ਹੋ
ਹਾਂ,
ਫਿਰ ਗਰਮੀ ਲੱਗੇ ਕਰਨੀ ਹੈ, ਮੱਛਰ
ਜਾਣਾ।
ਗਰਮੀ ਲੈ ਉਹੀ ਤਾਂ ਹੈ
ਲੜੀ ਜਾਣਾ। ਮੈਂ ਆਪ ਤੇ ਹਟਾਤੀ, ਮੈਂ ਕਿਹਾ ਇਹਦਾ ਕੰਮ ਖਰਾਬ ਹੈ ਬਾਈ, ਇਹਦੇ ਨਾਲ ਤੇ
ਬਿਲਕੁਲ।
ਫਿਰ ਇੱਕ ਨਹੀਂ, ਦੋ ਦੋ ਪੈਂਦੀਆਂ, ਇੱਕ ਇਹਦੇ
ਗੋਦੀ ਚੱਕ ਕੇ ਘੁਮਾ ਲਓ।
ਹਾਂ, ਨੂਰੂ, ਓ ਨੂਰੂ, ਕਿੱਥੇ ਨੂੰ ਜਾਣਾ ਤਾਂ ਪੁੱਤ?
ਵਾਸਤੇ, ਇੱਕ ਉਹਦੇ ਵਾਸਤੇ।
ਮਾਲਾ ਕੌਣ ਆ ਮਾਲਾ?
ਹਾਂ।
ਨਾਨਾ।
ਨਾਨਾ।
ਹੋਰ ਕੌਣ ਆ?
ਨਾ ਨਾ।
ਬਸ ਨਾਨਾ ਹੀ ਆ ਹੋਰ।
ਕੱਲਾ ਨਾਨਾ ਹੀ ਆ, ਹੋਰ ਕੋਈ ਨਹੀਂ।
ਨਾਨਾ ਹੀ ਹੈ ਬਸ।
ਹਾਂ,
ਮਾਛੀ ਵੀ ਆ ਤੇ ਨਾਨੀ ਵੀ ਆ।
ਦੋ ਨਾਨੀਆਂ,
ਦੋ ਨਾਨੀਆਂ, ਦੋ ਨਾਨੇ,
ਦੋ ਨਾਨੂ,
ਹਾਂ।
ਇੱਕ ਮਾਛੀ।
ਇੱਕ ਮਾਚੀ, ਇੱਕ ਮਾਮਾ ਜੀ, ਹੈ ਨਾ ਪੁੱਤ?
ਹਾਂ
ਹਾਂ।
ਇੱਕ ਨਾਨਾ ਜੀ।
ਇਹਨੂੰ ਬਸ ਆਹੀ ਚਾਹੀਦਾ।
ਹਾਂ, ਆ ਸਾਡਾ ਲੱਡੂ ਸੌਂ ਗਿਆ।
ਹੋਰ ਮੈਨੂੰ ਆ ਚਾਹੀਦਾ ਬਸ। ਲੱਡੂ ਸੌਂ ਗਿਆ, ਜੇ ਬੈੱਡ 'ਤੇ ਮੰਜੇ 'ਤੇ ਪਾਣਾ ਤਾਂ ਉੱਠ ਖੜਨਾ। ਹੁਣ ਸੁੱਤਾ ਪਿਆ, ਦੇਖ ਲੈ।
ਹੁਣ ਸੁੱਤਾ ਪਿਆ।
ਖੜ ਜਾਓ ਕਹਿੰਦਾ, ਖੜ ਜਾਓ।
ਹਾਂ।
ਕਿੱਦਾਂ ਜਾ ਖੜ ਜਾਓ।
ਤੇ ਇੱਧਰ ਚੱਲ ਰਿਹਾ ਜੀ ਆਪਣਾ ਕੰਮ ਦਾ ਸ਼ਡਿਊਲ। ਹੁਣ ਬੜੀ ਹੈ ਡੰਗਰਾਂ 'ਚ ਤੇ ਸੂਰਜ ਨੇ ਨਾ ਸੂਰਜ ਯਾਦ ਆਈ ਜਾਂਦਾ। ਬਿੱਟੂ ਨੇ ਲਾਤੀ ਮਸ਼ੀਨ ਤੇ ਬਾਕੀ ਹੁਣ ਚੁਆਈ ਕਰਾਂ ਮੈਂ ਵੀ ਸ਼ੁਰੂ ਤੇ ਨਾਲ ਚੱਕੀਏ ਫਿਰ ਗੋਹਾ ਜੀ। ਕਿਰਤ ਕਿਰਤ ਕਰੀਏ ਕਿਰਤ। ਤੇ ਕੰਮ ਦਾ ਸ਼ਡਿਊਲ ਬਿਜੀ ਹੋਣਾ ਚਾਹੀਦਾ, ਫਿਰ ਇਹ ਸਵਾਦ ਆ ਜੀ, ਹਨਾ। ਸਾਨੂੰ ਤਾਂ ਵੀਡੀਓ ਬਣਾਉਣ ਵਾਸਤੇ ਵੀ ਥੋੜ੍ਹਾ ਟਾਈਮ ਕੱਢਣਾ ਪੈਂਦਾ ਕਈ ਵਾਰ, ਨਹੀਂ ਕੰਮ ਟਾਈਮ ਲੱਗਦਾ ਨਹੀਂ ਹੈ ਜੀ। ਬਿੱਟੂ, ਚੱਕ ਤੇ ਫੱਟੇ।
ਹਾਂਜੀ।
ਚੱਕ ਤੇ ਫੱਟੇ।
ਹਾਂ।
ਲਾ ਦੇ, ਲਾ ਦੇ ਮਸ਼ੀਨ। ਉਹਦੇ ਬਾਅਦ ਆਹ ਦੇਖੋ ਜੀ ਤੂੜੀ ਕਿੱਦਾਂ ਉੜੀ ਰਾਤ। ਆਹ ਗਾਇਆਂ ਛੱਡੀਆਂ ਹੋਈਆਂ ਦੀਆਂ ਉਰੇ ਸਾਰੀ, ਉਹ ਦੇਖੋ ਤੂੜੀ ਉਹ ਤੂੜੀ ਪਈ ਆ। ਨਾਲੇ ਪਾਣੀ ਛਿੜਕਿਆ ਹੋਇਆ ਦਾ ਤੂੜੀ ਪਰ ਫੇਰ ਵੀ ਕਿੱਥੇ ਖੜੀ ਤੂੜੀ। ਉਹ ਬਾਹਰ ਆਪਾਂ ਤਰਪਾਲ ਪਾ ਤੀ ਤੀ, ਉਹ ਵੀ ਵੈਸੇ ਚੱਕ ਚੁੱਕਤੀ ਅੱਧੀ ਕੁ ਤਾਂ ਹਵਾ ਨੇ, ਨਹੀਂ ਹਵਾ ਤੇਜ਼ੇ ਬਹੁਤ ਤੀ ਜੀ। ਤੇ ਚਲੋ ਬਾਕੀ ਜੋ ਹੋਣਾ ਤਾਂ ਹੋ ਗਿਆ, ਬਾਕੀ ਹੁਣ ਆਪਾਂ ਕਰੀਏ ਕੰਮ ਦੀ ਤਿਆਰੀ। ਹਾਂਜੀ, ਚਲੋ ਠੀਕ ਆ ਜੀ, ਫਿਰ ਹੁਣ ਜੁਟੀਏ ਕੰਮ ਦੇ ਵਿੱਚ, ਹੈ ਨਾ, ਕੰਮ ਦੀ ਕਰੀਏ ਤਿਆਰੀ ਜੀ। ਬਾਈ ਤਾਂ ਗਿਆ ਹੋਇਆ ਮੰਡੀ ਨੂੰ ਅੱਜ। ਸਾਡਾ ਕਣਕ ਦਾ ਤਾਂ ਜੀ ਵੈਸੇ ਨਿਬੜੇ ਗਿਆ ਹੁਣ ਕੰਮ, ਤੇ ਥੋੜ੍ਹੀ ਜਿਹੀ ਰਹਿ ਗਈ ਤੀ, ਉਹ ਲੈ ਗਿਆ ਵਾ ਬਾਈ। ਬਾਕੀ ਚਲੋ ਨਿਬੜ ਗਿਆ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਜੀ ਇਜਾਜ਼ਤ, ਹੁਣ ਲੱਗੀਏ ਕੰਮ ਨੂੰ, ਹਨਾ। ਕੰਮ ਵੀ ਜ਼ਰੂਰੀ ਆ ਜੀ, ਨਾਲੇ ਇਹ ਕੰਮ ਤਾਂ ਖਾਸ ਕਰਕੇ ਜ਼ਰੂਰੀ ਆ। ਟਾਈਮ ਸਿਰ ਹੋ ਜਵੇ ਜਿਹੜਾ, ਉਹਦੇ ਵਰਗੀ ਰੀਸ ਨਹੀਂ ਆ।
ਚਲੋ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਨਿਬੇੜੀਏ ਕੰਮ ਜੀ ਫਿਰ, ਹਨਾ। ਜਦ ਬਾਈ ਹੁੰਦਾ ਫਿਰ ਥੋੜ੍ਹਾ ਜਿਹਾ ਹੌਸਲਾ ਜਿਹਾ ਹੋਰ ਹੁੰਦਾ ਵੀ ਚੱਲ ਫਿਰ ਤਾਂ ਅਸੀਂ ਚੁਆਈ ਨੂੰ ਸਮਝ ਲਓ ਟਾਈਮ ਏ, ਮੈਂ ਕਹਿੰਦਾ ਮਸੀਂ ਅੱਧਾ ਘੰਟਾ ਲਾਉਂਦੇ ਆ ਜਦ ਬਾਈ ਹੁੰਦਾ। ਪਰ ਹੁਣ ਇਕੱਲੇ ਨੂੰ ਚੋਣੀਆਂ ਪੈਣੀਆਂ ਜੀ ਮੱਝਾਂ। ਬਿੱਟੂ ਚਵਾ ਦਿੰਦਾ ਵੈਸੇ, ਪਰ ਬਿੱਟੂ ਨੇ ਹੁਣ ਮਸ਼ੀਨ ਲਾਈ ਹੋਈ ਆ, ਤੁਹਾਡੇ ਸਾਹਮਣੇ ਹੀ ਆ। ਤੇ ਉਹਦੇ ਬਾਅਦ ਫਿਰ ਗੋਹਾ ਕੂੜਾ ਵੀ ਕਰਨਾ ਔਰ ਪਾਣੀ ਵੀ ਪਿਲਾਉਣਾ ਮੱਝਾਂ ਨੂੰ, ਹਨਾ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।